ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਹੈ ਜੀ। ਤੇ ਅੱਜ ਆਪਾਂ ਪਹੁੰਚੇ ਆਂਗੇ ਪਿੰਡ ਮਹਿਲ ਕਲਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਆਪਣੇ ਕੈਮਰਾ ਤਾਰਾਂ ਦੇਣ। ਲੋ ਜੀ, ਇੱਧਰ ਆਪਣੀ ਤਾਰ ਤੂਰ ਦੇਣ ਲੱਗ ਰਿਹਾ ਜੀ, ਉੱਧਰ ਆਪਣਾ ਕੈਮਰਾ ਫਿਕਸ ਹੋ ਗਿਆ ਤੇ ਇੱਧਰ ਆਪਣੇ ਮਿਸਤਰੀ ਨਾਲ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਅੱਜ ਕਿੱਥੇ ਪਹੁੰਚੇ ਫਿਰ ਤੁਸੀਂ ਜੀ?
ਅੱਜ ਪਿੰਡ ਪਹੁੰਚੇ ਜੀ ਅਸੀਂ ਮਹਿਲਾ।
ਠੀਕ ਹੈ ਜੀ।
ਤੇ ਬੋਰ ਰੇਤਾ ਮਾਰਦਾ, ਆਪਾਂ ਚੈੱਕ ਕਰਦੇ ਹਾਂ ਜੀ ਅੱਜ ਵੀ ਕੀ ਫਾਲਟ ਆਉਂਦਾ ਹੈਗਾ।
ਠੀਕ ਹੈ ਜੀ।
ਪੱਥਰ ਵਾਲਾ ਬੋਰ ਹੈਗਾ।
ਠੀਕ ਹੈ ਜੀ।
ਬਾਕੀ ਲੋੜ ਅਨੁਸਾਰ ਦੇਖਦੇ ਹਾਂ ਕਿੰਨਾ ਕਿੰਨਾ ਕੁ ਫਾਲਟ ਹੈ, ਕਿੱਥੇ ਫਾਲਟ ਹੈ।
ਠੀਕ ਹੈ ਜੀ। ਲੋ ਜੀ, ਜਿਵੇਂ ਤੁਹਾਨੂੰ ਮਿਸਤਰੀ ਨੇ ਦੱਸਤਾ, ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਵੀ ਇਹਦੇ ਵਿੱਚ ਕੀ ਫਾਲਟ ਆਏਗਾ। ਚੱਲ ਪਿਆ, ਚੱਲ ਪਿਆ। ਲਓ ਜੀ, ਆਹ ਉਹ ਬੋਰ ਹੈ। ਲਓ ਆਜੋ ਜੀ, ਕੈਮਰਾ ਆਪਣਾ ਚਲਾ ਗਿਆ, ਤੁਹਾਨੂੰ ਦਿਖਾਉਣੇ ਅੰਦਰ ਜਾ ਕੇ LCD ਤੇ।
ਇਹਦੀ ਲਾਈਟ ਤੇਜ਼ ਹੋ ਸਕਦੀ ਹੈ?
ਬ੍ਰਾਈਟਨੈਸ ਤੇਜ਼ ਕਰ ਦਿਓ ਜੀ ਇਹਦੀ।
ਕਿੱਥੇ? ਤਾਰ ਕਿੰਨੀ ਲੰਬਾਈ ਹੈ ਬਈ?
ਇਹਦਾ 50 ਕੁ ਫੁੱਟ ਆ ਜੀ।
ਇੱਥੇ ਤੱਕ ਹੈ ਜੀ।
ਦੇਖੋ, ਫਿਲਟਰ ਜਿਹੜੇ ਕਹਿੰਦੇ ਤੇ ਉਹ ਨੋਟ ਕਰ ਲੈਣਾ ਤੈਨੂੰ ਮੈਂ ਆਖਿਆ ਦੀ।
ਕੋਈ ਨਹੀਂ, ਇਹਦੇ ਵਿੱਚ ਹੀ ਬੋਲਾਂਗੇ ਅਸੀਂ ਸਾਰਾ।
ਵੀ ਕਿੰਨੇ ਕਿੰਨੇ ਤੇ।
ਤੇਰੇ ਵਾਲੇ ਤੇ ਫੋਨ ਲਾ ਲਾ, ਨਹੀਂ ਨਹੀਂ। ਡਿਲੀਵਰੀ ਕਿੰਨੀ ਪਈ ਤੀ?
ਕਿੰਨੀ ਆ ਡਿਲੀਵਰੀ?
ਪੂਰੀ।
ਹੋ ਗਿਆ 100, 130 ਤੇ ਪਾਣੀ ਲੈਵਲ ਆ ਬਾਈ। ਚਲੋ ਜੀ, ਜਾਣ ਦੇ, ਥੱਲੇ ਜਾਣ ਦੇ। ਮਾੜਾ ਜਿਹਾ ਤਾਂ ਚੱਕ ਕੇ ਸਾਡਾ, ਬਸ ਹੌਲੀ ਚੱਲੀ ਜਮਾ।
ਲਾਗ ਜੀ ਕੀ ਹੈ ਜੀ?
ਇਹ ਤਾਂ ਜੋ ਡਰਾਈਵਰੀ ਦੀ ਇੱਕ ਪਾਸੇ ਲੱਗੀ ਹੋਣੀ ਮਾੜੀ ਮੋਟੀ। ਫੜਕਣੀ ਨਾਲ ਸਾਫ਼ ਹੋ ਗਿਆ ਪਾਣੀ ਸਾਰਾ।
ਪਾਣੀ ਪੂਰਾ ਸਾਫ਼ ਪਿਆ ਜੀ।
ਹਲੇ ਬਾਹਰੇ ਸਾਫ਼ ਘੱਟ ਤੀ, ਪਾਣੀ ਚ ਵੱਧ ਆ।
ਇਹ ਫਟਕੜੀ ਨਾਲ ਫਰਕ ਪੈ ਜਾਂਦਾ।
ਹਾਂ।
ਰੇਤਾ ਕਿੰਨੇ ਟਾਈਮ ਬਾਅਦ ਚੱਕਦੀ ਤੀ ਇਹ?
ਆ ਜੀ ਉਹਦੀ ਦੀ ਤੀ।
ਨਾਲ ਦੀ ਨਾਲ।
ਨਾਲ ਦੀ ਨਾਲੇ ਮਾਰ ਭਾਜੀ।
ਸਮਝ ਗਿਆ, ਸਮਝ ਗਿਆ।
ਲੱਗ ਜਾਂਦੀ ਸੀ 5-4 ਮਿੰਟ, ਹੁਣ ਉੱਥੇ 4 ਘੰਟੇ ਚਲਾਈ ਆ, ਗੱਲ ਰਹੀ ਚੱਲੇ।
ਉਹ ਤਾਂ ਇਹ ਜਾਂ ਪੱਸੀ ਜਾ ਮਾਰਿਆ, ਪਹਿਲਾਂ ਤਾਂ ਊਂ ਆਮ ਰੇਤਾ ਮਾਰਦੀ ਸੀ।
ਸਾਫ ਬਹੁਤ ਹੈ ਬਈ ਕੈਮਰਾ।
ਕੁਆਲਿਟੀ ਜ਼ਿਆਦਾ ਹੈ ਜੀ, ਨਹੀਂ ਦੂਜੇ ਆ ਮੋਹ ਨਹੀਂ ਹੈਗੀ ਇਹ। ਕਿੰਨਾ ਹੋ ਗਿਆ ਹਨੀ?
ਉਹ ਜਾ ਕੇ ਕੀ ਆਇਆ?
ਇਹ ਤਾਂ ਕੁਛ ਨਹੀਂ ਤਾਂ।
ਕਿਵੇਂ ਆਪਣਾ ਕਹਿ ਰਿਹਾ?
ਚੱਲ ਹੌਲੀ ਚੱਲੀ, ਹੌਲੀ। ਇਹਦਾ ਜੋੜ ਲੱਗੇ ਹੁੰਦਾ।
ਹਰਦੀਪ ਸਾਹਿਬ ਦਾ ਫੋਨ ਆਇਆ ਜੀ।
ਇੱਕ ਮਿੰਟ ਖੜ੍ਹ ਜਾ। ਹੌਲੀ ਚੱਲੀ। ਜਿੱਥੇ ਨਿਸ਼ਾਨੀ ਤੀ ਉੱਥੇ ਮੋਟਰ ਤੇ ਗਈ।
ਉੱਥੇ ਮੋਟਰ ਦੀ।
ਕਿੰਨਾ ਹੋ ਗਿਆ? ਚੱਲ 9 ਫੁੱਟ ਥੱਲੇ ਵਗ ਗਏ ਆਪਾਂ। ਕੈਵਿਟੀ ਇੱਕ ਫਿਲਟਰ ਇਕੱਲਾ ਹੈ?
ਫਿਲਟਰ।
ਫਿਲਟਰ ਜੀ।
ਲੋ ਫਿਲਟਰ। ਬੋਰ ਤਾਂ ਸਿੱਧਾ ਲੱਗਿਆ ਹੋਇਆ।
ਇਹ ਥੱਲੋਂ ਵੀ ਵੀਰ ਜੀ ਢੱਕਣ ਢੁੱਕਣ ਲੀਕ ਹੋ ਸਕਦਾ ਲੋਹੇ ਵਾਲਾ?
ਨਾ। ਜੇ ਥੱਲੋਂ ਢੱਕਣ ਉਹ ਸਹੀ, 5 ਮਿੰਟਾਂ ਬਾਅਦ ਰੇਤਾ ਚੱਕੂ ਮੋਟਰ।
ਠੀਕ ਹੈ।
ਤੋਰੀ ਚੱਲ। ਫਿਲਟਰ ਚੀਰਿੰਗ ਵਾਲਾ ਇੱਕ ਗੋਲ ਵਾਲਾ ਹੈ?
ਗੋਲ ਆ ਜੀ।
ਉਹ ਦੂਜੇ ਖੱਡੇ ਜਿਹੇ ਨੇ ਵੱਡੇ ਵੱਡੇ। ਫਿਲਟਰ ਤਾਂ ਤੇ ਤਾਂ ਹੈ ਨਹੀਂ ਗਾ। ਕਿੰਨਾ ਹੋ ਗਿਆ ਉਰੇ? ਹੈ? ਚੱਲ। ਆਹ ਫਿਲਟਰ ਚੱਲ ਪਿਆ ਉਰੇ।
ਇੱਥੋਂ ਚੱਲ ਪਿਆ, ਹਾਂ।
ਆਹ ਫਿਲਟਰ ਹੈਗਾ।
250 ਤੇ ਲਈ।
250 ਤੋਂ ਫਿਲਟਰ ਸਟਾਰਟ ਹੈ ਜੀ ਇਹ।
ਠੀਕ ਹੈ ਜੀ। ਹੁਣ ਫਿਲਟਰ ਦਾ ਵਿੱਚੋਂ ਹਾਲ ਦੀ ਘੜੀ ਦਾ ਸਾਫ਼ ਆ ਰਿਹਾ ਜੀ, ਹਨਾ?
ਸਾਫ ਉੱਥੇ ਚੱਟਿਆ ਹੋਊਗਾ ਫਿਲਟਰ ਪੂਰਾ ਉਰੋਂ ਆਲੇ ਦੁਆਲੇ, ਜਿੱਥੋਂ ਪਾਣੀ ਹੋਊਗਾ, ਜਿਹੜੀਆਂ ਗਲੀਆਂ 'ਚ ਹੋਊਗਾ। ਜ਼ਿਆਦਾਤਰ ਤਾਂ ਜੋੜ ਹਲਦੇ ਹੁੰਦੇ ਨੇ, ਤੇ ਜੋੜ ਦੇਖਦੇ ਆ ਬਸ।
ਕਿੰਨਾ ਹੋ ਗਿਆ ਉਰੇ? 296 ਤੱਕ ਹੈ ਜੀ ਫਿਲਟਰ ਪਿਆ ਹੋਇਆ। ਇਹ ਤੋਂ ਬਾਅਦ ਪੱਕਾ ਚੱਲ ਪਿਆ ਦੁਬਾਰਾ ਤੋਂ ਫੇਰ। ਚੱਲ ਬਾਈ।
40 ਫੁੱਟ ਫਿਲਟਰ ਹੋ ਗਿਆ।
ਹਾਂ।
240 ਤੋਂ ਚੱਲਿਆ ਸੀ ਨਾ।
ਆ ਬੰਦ ਹੈ ਜੀ ਉਰੇ।
ਫਿਲਟਰ ਜੀ।
ਉਹਦੇ ਦੂਜਾ ਪੱਕਾ।
ਪੱਕਾ ਪੱਕਾ ਪੈਪ ਆ ਗਿਆ।
ਪੱਕਾ ਜੀ।
ਕਿੱਥੇ ਜੋੜ ਜੂੜ ਲੀਕ ਹੁੰਦਾ, ਉੱਥੇ ਕਿਵੇਂ ਪਤਾ ਲੱਗਦਾ ਜੀ ਕਿ ਉੱਥੇ ਝਿਰੀ ਪਈ ਹੁੰਦੀ ਹੈ?
ਪਾਣੀ ਘੁੰਮੂਗਾ ਜੀ, ਪ੍ਰੈਸ਼ਰ ਪਊਗਾ ਜੀ ਉੱਥੇ।
ਠੀਕ ਹੈ ਜੀ।
ਕੈਮਰੇ ਨੂੰ ਵੀ ਹਿਲਾਇਆ ਜਾਂਦਾ ਤੱਕ ਹੀ।
ਇਹ ਪਾਣੀ ਚੱਲੀ ਹੀ ਜਾਂਦਾ ਹੈ।
ਚੱਲਦਾ ਹੀ ਰਹਿੰਦਾ ਜੀ ਪਾਣੀ।
ਫਿਲਟਰ ਆ ਗਿਆ ਜੀ।
ਇਹ ਕਿੰਨਾ ਹੋ ਗਿਆ? 332 ਤੋਂ ਫਿਲਟਰ ਚੱਲ ਪਿਆ ਦੁਬਾਰਾ ਤੋਂ ਫੇਰ ਜੀ।
32 ਤੋਂ ਫੇਰ ਚੱਲ
ਚੱਲ ਬਈ। ਹੌਲੀ ਹੌਲੀ ਚੱਲੀ। ਕਿੰਨਾ ਹੋ ਗਿਆ? 40।
ਦੁਬਾਰੇ ਪੱਕਾ ਚੱਲ ਪਿਆ।
347 ਤੱਕ ਇਹ ਫਿਲਟਰ ਹੈਗਾ, ਉਹ ਤੋਂ ਬਾਅਦ ਫੇਰ ਪੱਕਾ ਚੱਲ ਪਿਆ।
32 ਤੋਂ ਲੈ ਕੇ ਜੀ।
ਹਾਂ, ਚੱਲ ਬਈ।
32 ਤੋਂ ਲੈ ਕੇ 47 ਤੱਕ।
ਹਾਂ, ਚੱਲ। 16 ਫੁੱਟ, 8.5 ਫੁੱਟ ਦਿੰਦੇ ਆ।
ਇਹ ਵੀਡੀਓ ਆਪਾਂ ਪਵਾ ਲਾਂਗੇ ਚੋ।
ਉਹ ਤਾਂ
ਹੂੰ।
ਤੁਹਾਡੇ ਲਈ ਆ ਜੂ ਤੇ।
ਬਾਈ ਆ ਜੂਗੀ, ਤਾਂ ਉਹ ਕਰਤਾ ਸਬਸਕ੍ਰਾਈਬ।
ਕਿੰਨਾ ਕਿ ਮੜਾ ਹੋਣਾ
ਨਾ।
ਉਹ ਕਿੰਨਾ?
300।
352, 352 ਦੁਬਾਰਾ ਤੋਂ ਫੇਰ ਫਿਲਟਰ ਚੱਲ ਪਿਆ ਜੀ। ਚੱਲ ਬਈ ਗਾਹਾਂ।
ਪਾਣੀ ਕਿੰਨਾ ਕੁ ਤੀ ਇਹਦਾ?
ਪਾਣੀ ਤਾਂ ਫੁੱਲ ਆ ਜੀ, ਪਾਣੀ ਦੀ ਕੋਈ ਘਾਟ ਨਹੀਂ।
ਕਿੰਨਾ ਹੋ ਗਿਆ? 385 ਤੱਕ ਫੈਂਟਰ ਹੈ। ਚੱਲ ਆ, ਪੱਕਾ ਹੈਗਾ। ਆ ਫਿਰ ਚੱਲੋ ਫੈਂਟਰ ਕਿੰਨਾ ਹੈਗਾ ਹੁਣ? ਚੱਲ 393 ਤੋਂ ਗਾਂਹ ਦਾ ਪੱਕਾ ਸਾਰਾ ਫੈਂਟਰ ਹੀ ਹੋਊ। ਚੱਲ ਹੌਲੀ ਚੱਲੀ। ਆ ਫੇਰ ਆ ਗਿਆ।
ਪੱਕਾ ਚੱਲ ਪਿਆ ਜੀ।
ਇੱਕ ਪਾਈਪ ਹੀ ਆਇਆ ਸੀ, 8 ਕੁ ਫੁੱਟ ਦਾ ਪਾ ਦਿੰਦੇ ਨੇ ਕਿਤੇ। ਆ ਹੁਣ ਪੱਕਾ ਹੈ। ਆ ਗਿਆ ਪੜੂਲ ਦਾ ਜੋੜਾ ਨਹੀਂ ਪਤਾ ਉਰੇ ਫੇਰ ਫੈਂਟਰ ਚੱਲ ਪਿਆ। ਪੱਕਾ ਹੀ ਇਹ ਵੀ। ਕਿੰਨਾ ਹੋ ਗਿਆ? 420 ਤੋਂ ਫੇਰ ਫੈਂਟਰ ਚੱਲ ਪਿਆ ਜੀ। ਚੱਲ ਜਾਣ ਦੇ। ਜਾਲੀ ਜੂਲੀ ਤੇ ਨਹੀਂ ਲਾ ਦਿੰਦੇ ਇਹਨੂੰ ਕਿ ਲਾ ਦਿੰਦੇ ਨੇ ਜੀ?
ਲਾਈ ਹੋਈ ਹੈ ਜਾਲੀ ਜੀ।
ਕਿਤੇ ਫਿਲਟਰ ਦੇ ਜੀ?
ਹਾਂ।
ਲਾਈ ਹੋਈ ਹੈ।
ਲਾਈ ਹੋਈ ਹੈ ਜੀ।
ਕੋਈ ਟੋਟਾ ਟਾਟਾ ਤਾਂ ਹੈ ਨਹੀਂ, ਜਾਲੀ ਦੇ ਵਾਲ ਜੇ ਬਾਹਰ ਨਿਕਲੇ ਹੁੰਦੇ ਨੇ ਜੀ ਇਹਦੇ। ਰੇਤਾ ਬਰੀਕ ਹੈ ਕਿ ਮੋਟਾ ਹੈਗਾ?
ਬਰੀਕ ਆ ਜੀ, ਪੱਸੀ ਜਾ।
ਚੱਲਣ ਚੱਲਣ ਵੇਲੇ।
ਆਹ ਖਾਲ ਚ ਪਿਆ ਜੀ। ਚੱਲਣ ਵੇਲੇ, ਚੱਲਣ ਵੇਲੇ ਵੀ ਹਾਂ।
ਉਹ ਤੋਂ ਬਾਅਦ ਸਾਫ਼ ਹੋ ਜਾਂਦਾ ਪਾਣੀ?
ਹਾਂ ਜੀ।
ਹਾਂ ਜੀ।
ਕਿੰਨੇ ਟਾਈਮ ਬਾਅਦ?
4-5 ਮਿੰਟਾਂ ਬਾਅਦ, 4 ਮਿੰਟਾਂ ਬਾਅਦ। ਮੈਨੂੰ ਲੱਗਦਾ ਨਾ ਥੱਲੇ ਸਾਰੇ ਫਿਲਟਰ ਆ 420 ਤੋਂ।
ਹੂੰ। ਕਿੰਨਾ ਲੱਗਾ ਸਾਰਾ ਬੋਰ ਇਹ?
460 70 ਜੀ।
ਚੱਲ
ਆ ਗਿਆ।
ਰੋਕ। ਕਿੰਨਾ ਹੋ ਗਿਆ?
465 ਫੁੱਟ। ਬਸ ਠੀਕ ਹੈ, ਕੱਢ ਦੇ, ਕੱਢ ਲੈ।
466 ਹੈ ਜੀ।
65।
465।
ਰੇਤਾ ਬਰੀਕ ਆਉਂਦਾ ਜਮਾ ਨਸਵਾਰ ਵਰਗਾ ਹੈ।
ਹਾਂ ਜੀ, ਆ
ਰੇਤਾ ਦੇਖ ਲੈਣਾ।
ਲਓ ਜੀ, ਫਾਈਨਲੀ ਆਪਣਾ ਕੈਮਰਾ ਵੱਜ ਚੁੱਕਾ ਹੈਗਾ ਤੇ ਆਪਣਾ ਕੈਮਰਾਮੈਨ ਹੁਣ ਆਪਣਾ ਕੈਮਰਾ ਬਾਹਰ ਕੱਢ ਰਿਹਾ।
ਸਤਿ ਸ੍ਰੀ ਅਕਾਲ ਜੀ, ਅਸੀਂ ਇਹ ਬੋਰ ਚੈੱਕ ਕਰ ਲਿਆ ਜੀ ਆਪਣਾ।
ਹਾਂਜੀ।
ਮਹਿਲਾ ਬੋਰ ਚੈੱਕ ਕਰ ਲਿਆ ਤੇ ਬਾਕੀ ਬੋਰ ਸਾਰਾ ਕੁਝ ਸਹੀ ਹੈ ਜੀ। ਇਹਦੇ ਫੈਂਟਰ ਦੇ ਵਿੱਚੋਂ ਰੇਤਾ ਆਉਂਦਾ ਹੈਗਾ।
ਠੀਕ ਹੈ ਜੀ।
ਤੇ ਕਾਰਨ ਇਹ ਹੈ, ਇਹ ਬੋਰ ਹੈ ਜਿਹੜਾ ਡਰਾਈਵਰੀ ਜ਼ਿਆਦਾ ਹੈਗੀ, ਇਹਦੇ ਵਿੱਚ 4 ਇੰਚੀ ਡਰਾਈਵਰੀ ਹੈ।
ਠੀਕ ਹੈ ਜੀ।
ਤੇ 4 ਇੰਚੀ ਡਰਾਈਵਰੀ 'ਚ ਪਾਣੀ ਜ਼ਿਆਦਾ ਆਉਂਦਾ ਹੈ ਤੇ ਇਹਦੇ ਕਾਰਨ 200 ਫੁੱਟ ਡਰਾਈਵਰੀ ਜਦੋਂ ਭਰ ਕੇ ਖੜਦੀ ਹੈ ਤੇ ਸਾਰਾ ਪਾਣੀ ਥੱਲੇ ਵਾਪਸ ਮੁੜ ਜਾਂਦਾ। ਉਹ ਫੈਂਟਰਾਂ ਦੇ ਵਿੱਚ ਰੇਤਾ ਮੰਨ ਲਓ ਜਾਲੀ ਹਿਲਾ ਦਿੰਦਾ ਹੈਗਾ ਤੇ ਜਾਲੀ ਹਿਲਾਉਣ ਤੋਂ ਬਾਅਦ ਬਰੀਕ ਰੇਤਾ ਜਦੋਂ ਚੱਕਦੀ ਹੈ ਮੋਟਰ, ਦੁਬਾਰਾ ਤੋਂ ਬੋਰ ਚੱਲਦਾ ਹੈਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਚੱਕਣ ਤੋਂ ਬਾਅਦ ਬਾਅਦ ਚ ਸਾਫ਼ ਹੋ ਜਾਂਦਾ ਪਾਣੀ। ਇਹਦਾ ਇਹੀ ਆਪਾਂ ਨੇ ਇਹਨਾਂ ਨੂੰ ਬਾਈਆਂ ਨੂੰ ਇਹ ਰਾਏ ਦਿੱਤੀ ਹੈ ਵੀ ਇਹਦੇ ਫਲੈਕਸ ਵਾਲ ਲਾਇਆ ਜਾਵੇ।
ਠੀਕ ਹੈ ਜੀ।
ਤੇ ਬੋਰ ਵੀ ਸਹੀ ਹੋ ਜਾਊਗਾ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਠੀਕ ਹੈ ਜੀ।